ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜਾ ਟਰੀਟਮੈਂਟ ਹੈਗਾ, ਜਿਹੜਾ ਇਲਾਜ ਹੈਗਾ, ਕੋਈ ਹੋਰ ਨਹੀਂ ਕਰੇਗਾ, ਕੋਈ ਡਾਕਟਰ ਨਹੀਂ ਕਰੇਗਾ, ਕੋਈ vaid ਨਹੀਂ ਕਰੇਗਾ, ਕੋਈ ਹਕੀਮ ਨਹੀਂ ਕਰੇਗਾ, ਇਹ ਇੱਕ ਔਲਾ ਕੰਮ ਕਰੇਗਾ, ਦਵਾਈਆਂ ਦਾ ਕੰਮ ਕਰੇਗਾ। ਕਿਵੇਂ ਕਰੇਗਾ? ਇਸ ਤਰ੍ਹਾਂ ਦਾ ਔਲੇ 'ਚ ਕੀ ਹੈ ਜੀ?
ਇੱਕ ਔਲੇ ਦੇ ਵਿੱਚ ਪੈਂਤੀ ਅੰਬਾਂ ਨਾਲੋਂ ਵੱਧ ਸ਼ਕਤੀ ਹੈ, ਅਗਰ ਤੁਸੀਂ ਵਿਟਾਮਿਨ ਚਾਹੀਦੇ ਨੇ।
ਕੱਚੇ ਅੰਬਾਂ
ਬਿਲਕੁਲ। ਇੱਕ ਔਲੇ ਦੇ ਵਿੱਚ ਨੌ ਨਿੰਬੂ ਇੱਕ ਸਾਈਡ ਤੇ, ਇੱਕ ਔਲਾ ਇੱਕ ਸਾਈਡ ਤੇ, ਅਗਰ ਤੁਹਾਨੂੰ ਅਲਕਾਲਾਈਨ ਲੈਵਲ ਆਪਦੇ ਸਰੀਰ ਦਾ ਤੁਸੀਂ ਬੈਲੈਂਸ ਕਰਨਾ ਵਾ। ਇੱਕ ਔਲਾ ਔਰ ਅਠਾਰਾਂ ਕੇਲੇ, ਜਿਨ੍ਹਾਂ ਦੇ ਸਰੀਰ ਦੇ ਵਿੱਚ ਵੀਕਨੈਸ ਆ, ਜਿਨ੍ਹਾਂ ਦਾ ਦਿਲ ਉੱਠਣ ਨੂੰ ਨਹੀਂ ਕਰਦਾ, ਇਹ ਉਹਨਾਂ ਵਾਸਤੇ ਇੱਕ ਔਲਾ ਅੱਜ ਕਰਾਮਾਤੀ ਕੰਮ ਕਰੇਗਾ।
ਜੇ ਤੁਹਾਨੂੰ ਵਾਰ-ਵਾਰ ਬਾਥਰੂਮ ਆ ਰਿਹਾ, ਪੇਨ ਦੇ ਨਾਲ ਬਾਥਰੂਮ ਆ ਰਿਹਾ, ਅਲੱਗ-ਅਲੱਗ ਸਮੇਂ ਜਿਵੇਂ ਕਹੋ ਕਿ ਲੱਗ ਕੇ ਵੀ ਬਾਥਰੂਮ ਆ ਰਿਹਾ, ਤੇ ਸਮਝ ਲਓ ਕਿ ਤੁਸੀਂ ਯੂਟੀਆਈ ਦੇ ਸ਼ਿਕਾਰ ਹੋ ਚੁੱਕੇ ਹੋ।
ਕਾਹਦੇ ਸ਼ਿਕਾਰ ਜੀ?
ਯੂਟੀਆਈ ਦੇ, ਯੂਰੀਨਰੀ ਟਰੈਕ ਇਨਫੈਕਸ਼ਨ, ਔਰ ਇਹ ਮੇਲ ਫੀਮੇਲ ਦੋਨਾਂ ਦੇ ਵਿੱਚ ਹੀ ਹੁੰਦੀ ਹੈ।
ਇਹ ਕੀ ਹੁੰਦਾ ਜੀ? ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਂਦਾ ਹੈ, ਤੁਪਕਾ ਤੁਪਕਾ ਪਿਸ਼ਾਬ ਆਉਂਦਾ ਹੈ, ਛਿੱਕ ਮਾਰਨ ਤੇ ਤੁਹਾਡਾ ਪਿਸ਼ਾਬ ਨਿਕਲ ਜਾਂਦਾ ਹੈ, ਜਾਂ ਫਿਰ ਉੱਚੀ ਹੱਸਣ ਦੇ ਨਾਲ ਤੁਹਾਨੂੰ ਪਿਸ਼ਾਬ ਜਾਣ ਦੀ ਜ਼ਰੂਰਤ ਪੈ ਜਾਂਦੀ ਹੈ, ਤਾਂ ਅੱਜ ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਸਾਬਿਤ ਹੋ ਸਕਦੀ ਹੈ।
ਜਦੋਂ ਅਸੀਂ ਯੂਰਿਨ ਪਾਸ ਕਰਦੇ, ਸਾਡਾ ਬੈਕਟੀਰੀਆ ਹੈ ਨਾ, ਉਹ ਜਿਹੜਾ ਬੈਕਟੀਰੀਆ ਅਸੀਂ ਪਾਸ ਕਰ ਰਹੇ ਹਾਂ, ਮੰਨ ਲਓ ਯੂਰਿਨ ਰਾਹੀਂ ਬਾਹਰ ਜਾ ਰਿਹਾ, ਉਹ ਉਹੀ ਅੰਦਰ ਆ ਜਾਂਦਾ। ਹਰ ਦੋ ਤੋਂ ਤਿੰਨ ਮਹੀਨੇ ਬਾਅਦ ਤੁਹਾਡਾ ਅੰਡਰਵੀਅਰ ਚੇਂਜ ਹੋਣਾ ਚਾਹੀਦਾ, ਕਿਉਂਕਿ ਜਦੋਂ ਨੂੰ ਵਾਰ-ਵਾਰ ਅਸੀਂ ਕੈਮੀਕਲ ਨਾਲ ਵਾਸ਼ ਕਰਦੇ ਹਾਂ, ਵਾਰ-ਵਾਰ ਵਾਸ਼ ਕਰਦੇ ਹਾਂ, ਤੇ ਉਹਦੇ ਰਾਹੀਂ ਵੀ ਸਾਡੀ ਇਨਫੈਕਸ਼ਨ ਵੱਧਦੀ ਹੈ।
ਹਮੇਸ਼ਾ ਦੀ ਤਰ੍ਹਾਂ ਇਹੀ ਸਵਾਲ, ਕੀ ਕਰੇਗਾ ਇੱਕ ਗਲਾਸ?
ਜਿਨ੍ਹਾਂ ਨੂੰ ਯੂਟੀਆਈ ਦੀ ਸਮੱਸਿਆ, ਇੱਕ ਗਲਾਸ ਯੂਟੀਆਈ ਨੂੰ ਖਤਮ ਕਰੇਗਾ। ਜਿਨ੍ਹਾਂ ਨੂੰ ਕਿਡਨੀ ਦੇ ਵਿੱਚ ਸਮੱਸਿਆ ਵਾ, ਇੱਕ ਗਲਾਸ ਕਿਡਨੀ ਦੀ ਸਮੱਸਿਆ ਸਹੀ ਕਰੇਗਾ। ਇਹ ਤਾਂ ਹੋ ਗਿਆ ਜਿਹੜਾ ਨੁਸਖਾ ਆਪਾਂ ਜਿਹੜੀ ਚੀਜ਼ ਲਈ ਬਣਾਇਆ। ਉਸ ਤੋਂ ਬਾਅਦ ਇੱਕ ਗਲਾਸ ਤੁਹਾਡਾ ਯੂਰਿਕ ਐਸਿਡ ਸਹੀ ਕਰੇਗਾ, ਇੱਕ ਗਲਾਸ ਰੁਕਿਆ ਹੋਇਆ ਬਾਥਰੂਮ ਲੈ ਕੇ ਆਏਗਾ, ਇੱਕ ਗਲਾਸ ਜਿਹਨੂੰ ਕਬਜ਼ ਰਹਿ ਰਹੀ ਹੈ ਕਬਜ਼ ਖੋਲੇਗਾ, ਇੱਕ ਗਲਾਸ ਐਸਿਡਿਟੀ ਗੈਸ ਖਤਮ ਕਰੇਗਾ ਔਰ ਇੱਕ ਗਲਾਸ ਤੁਹਾਡੇ ਡਿਸਟਰਬ ਲੀਵਰ ਨੂੰ ਸਹੀ ਕਰੇਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਂਦਾ ਹੈ, ਤੁਪਕਾ ਤੁਪਕਾ ਪਿਸ਼ਾਬ ਆਉਂਦਾ ਹੈ, ਛਿੱਕ ਮਾਰਨ ਤੇ ਤੁਹਾਡਾ ਪਿਸ਼ਾਬ ਨਿਕਲ ਜਾਂਦਾ ਹੈ, ਜਾਂ ਫਿਰ ਉੱਚੀ ਹੱਸਣ ਦੇ ਨਾਲ ਤੁਹਾਨੂੰ ਪਿਸ਼ਾਬ ਜਾਣ ਦੀ ਜ਼ਰੂਰਤ ਪੈ ਜਾਂਦੀ ਹੈ, ਤਾਂ ਅੱਜ ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਸਾਬਿਤ ਹੋ ਸਕਦੀ ਹੈ।
ਅੱਜ ਅਸੀਂ ਪਹੁੰਚੇ ਇੱਕ ਵਾਰ ਮੁੜ ਤੋਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ jalandhar ਦੇ ਵਿੱਚ, ਜਿੱਥੇ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਅੱਜ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਜਿਸ ਨਾਲ ਤੁਹਾਡੇ ਪਿਸ਼ਾਬ ਨਾਲ ਸੰਬੰਧਿਤ ਲਗਭਗ ਲਗਭਗ ਪੈਂਤੀ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਇੱਕ ਨੁਸਖੇ ਦੇ ਵਿੱਚ ਖਤਮ ਹੋ ਸਕਦੀਆਂ ਨੇ। ਸਾਡੇ ਨਾਲ ਨੇ, ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੋਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਸਾਨੂੰ ਫਿਰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਸ ਸਰੋਤਿਆਂ ਦਾ ਜਿਹੜੇ ਸਾਡੇ ਇਸ ਨੁਸਖੇ ਫਾਰਮੂਲੇ ਨੂੰ ਵਰਤ ਕੇ ਬਾਖੂਬੀ ਫਾਇਦਾ ਲੈ ਰਹੇ ਆ।
ਅੱਛਾ ਨਾਗੀ ਸਾਹਿਬ, ਸਭ ਤੋਂ ਪਹਿਲਾ ਸਵਾਲ ਇੱਥੇ ਇਹੀ ਹੋਇਆ, ਪਹਿਲਾਂ ਕਿਸੇ ਕਿਸੇ ਨੂੰ ਪਿਸ਼ਾਬ ਨਾਲ ਸੰਬੰਧਿਤ ਰੋਗ ਹੁੰਦੇ ਸੀ, ਅੱਜ ਕੱਲ੍ਹ ਹਰੇਕ ਨੂੰ ਹੀ ਲਗਭਗ ਇਹ ਪ੍ਰੋਬਲਮ ਹੈਗੀ ਹੈ। ਹਰ ਦੂਜੇ ਤੀਜੇ ਬੰਦੇ ਨੂੰ ਜਦੋਂ ਥੋੜ੍ਹੀ ਜਿਹੀ ਉਮਰ ਅੱਗੇ ਨੂੰ ਲੰਘਦੀ ਹੈ, ਯਾਨੀ ਕਿ ਚਾਲੀ ਪੰਤਾਲੀ ਸਾਲ ਦੀ ਹੁੰਦੀ ਹੈ, ਬੱਚਿਆਂ 'ਚ ਵੀ ਅੱਜ ਕੱਲ੍ਹ ਤੇ ਬੜੀਆਂ ਦਿੱਕਤਾਂ ਹੈਗੀਆਂ ਨੇ।
ਬਿਲਕੁਲ ਫਰੂਕੀ ਸਾਹਿਬ, ਅੱਜ ਅਸੀਂ ਇਸ ਵੀਡੀਓ ਬਣਾਉਣ ਦਾ ਮਕਸਦ, ਕਿਉਂਕਿ ਸਾਡੇ ਕੋਲ ਪਿਛਲੇ ਲਾਸਟ ਸਮੇਂ ਤੋਂ ਕਾਫੀ ਪੇਸ਼ੈਂਟ ਇਸ ਸੰਬੰਧਿਤ ਰੋਗ ਨਾਲ ਆ ਰਹੇ ਸੀ। ਫਿਰ ਅਸੀਂ ਕਿਹਾ ਵੀ ਚਲੋ ਅਸੀਂ ਆਪਦੇ ਬ੍ਰਹਮਸਤਰ ਜੋ ਚੀਜ਼ਾਂ ਦੇ ਰਹੇ ਹਾਂ, ਪਰ ਅਸੀਂ ਕਿਉਂ ਨਾ ਦਰਸ਼ਕਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਸਾਂਝੀ ਕਰੀਏ ਔਰ ਇੱਕ ਵਧੀਆ ਜਿਹਾ ਨੁਸਖਾ ਦਈਏ ਜਿਹੜਾ ਉਹਨਾਂ ਨੂੰ ਵਰਤ ਕੇ ਘਰੇ ਹੀ ਠੀਕ ਹੋ ਜਾਣ। ਕਿਉਂਕਿ ਇਹ ਦੇਖੋ, ਯੂਰਨ ਸੰਬੰਧੀ ਪ੍ਰੋਬਲਮਾਂ ਆਉਣ ਦੇ ਬਹੁਤ ਕਾਰਨ ਆ, ਔਰ ਇਸ ਚੀਜ਼ ਨੂੰ ਨਾ ਬਹੁਤ ਲੋਕ ਸੀਰੀਅਸ ਨਹੀਂ ਲੈਂਦੇ, ਕਹਿੰਦੇ ਚਲੋ ਕੋਈ ਚੱਕਰ ਨਹੀਂ ਚੱਲਦਾ। ਪਰ ਜੇ ਤੁਹਾਨੂੰ ਵਾਰ-ਵਾਰ ਬਾਥਰੂਮ ਆ ਰਿਹਾ, ਪੇਨ ਦੇ ਨਾਲ ਬਾਥਰੂਮ ਆ ਰਿਹਾ, ਅਲੱਗ-ਅਲੱਗ ਸਮੇਂ ਜਿਵੇਂ ਕਹੋ ਕਿ ਲੱਗ ਕੇ ਵੀ ਬਾਥਰੂਮ ਆ ਰਿਹਾ, ਤੇ ਸਮਝ ਲਓ ਕਿ ਤੁਸੀਂ ਯੂਟੀਆਈ ਦੇ ਸ਼ਿਕਾਰ ਹੋ ਚੁੱਕੇ ਹੋ।
ਕਾਹਦੇ ਸ਼ਿਕਾਰ ਜੀ?
ਯੂਟੀਆਈ ਦੇ, ਯੂਰੀਨਰੀ ਟਰੈਕ ਇਨਫੈਕਸ਼ਨ, ਅੱਜ ਆਪਾਂ ਉਹਦੇ ਬਾਰੇ ਗੱਲ ਕਰਨ ਲੱਗੇ ਹਾਂ।
ਇਹ ਕੀ ਹੁੰਦਾ ਜੀ?
ਔਰ ਇਹ ਮੇਲ ਫੀਮੇਲ ਦੋਨਾਂ ਦੇ ਵਿੱਚ ਹੀ ਹੁੰਦੀ ਹੈ, ਇਹ ਦੋਨਾਂ।
ਠੀਕ ਹੈ,
ਔਰ ਇਹਦਾ ਸਭ ਤੋਂ ਵੱਡਾ ਕਾਰਨ ਪਤਾ ਫਰੂਕੀ ਸਾਹਿਬ ਕੀ ਹੈ? ਆਪਾਂ ਦੇਖੋ ਇੱਕ ਚੀਜ਼ ਨੂੰ ਦੇਖਿਓ, ਜਦੋਂ ਵਾਸ਼ਰੂਮ ਕਰਕੇ ਆਉਂਦੇ ਆ ਆਪਾਂ ਹੱਥਾਂ ਨੂੰ ਤਾਂ ਵਾਸ਼ ਕਰ ਲਿਆ ਚੰਗੀ ਤਰ੍ਹਾਂ, ਪਰ ਆਪਾਂ ਹੁਣ ਜਿੱਥੋਂ ਵਾਸ਼ਰੂਮ ਆਪਣਾ ਪਾਸ ਹੋ ਰਿਹਾ ਆਪਾਂ ਉਸ ਚੀਜ਼ ਨੂੰ ਵਾਸ਼ ਨਹੀਂ ਕੀਤਾ।
ਹੂੰ ਹੂੰ
ਹੁਣ ਦੇਖੋ ਸਾਡੇ ਬਾਡੀ ਦੇ ਵਿੱਚ ਜਿਹੜੀ ਕਿਡਨੀ ਆ, ਕਿਡਨੀ ਦਾ ਕੰਮ ਕੀ ਹੈ? ਸਾਰੀ ਬਾਡੀ ਦੀ ਗੰਦਗੀ ਨੂੰ ਸਾਫ਼ ਕਰਨਾ, ਫਿਲਟਰ ਕਰਨਾ।
ਠੀਕ ਹੈ।
ਹੁਣ ਜਦੋਂ ਸਾਡੀ ਬਾਡੀ 'ਚ ਹੁਣ ਜਦੋਂ ਕੁਝ ਜ਼ਹਿਰੀਲੇ ਕੁਝ ਪਦਾਰਥਾਂ ਦੀ ਮਾਤਰਾ ਵੱਧ ਜਾਂਦੀ, ਜ਼ਹਿਰੀਲੇ ਕੁਝ ਜਿਵੇਂ ਮੰਨ ਲਓ ਬਿਲਕੁਲ ਵੱਧ ਜਾਂਦੇ ਆ, ਹੁਣ ਉਹ ਕਿਡਨੀ ਨੇ ਤਾਂ ਫਿਲਟਰ ਕਰਤਾ ਬਲੱਡ, ਹੁਣ ਵਾਇਆ ਯੂਰਨ ਜਦੋਂ ਪਾਸ ਹੋਣਗੇ ਤਾਂ ਉਹ ਯੂਟੀਆਈ ਦੀ ਇਨਫੈਕਸ਼ਨ ਵਧਾਉਣਗੇ।
ਜ਼ਹਿਰੀਲੇ ਪਦਾਰਥ, ਟੌਕਸਿਕ ਜਿਹਨੂੰ ਅਸੀਂ ਕਹਿ ਲਈਏ।
ਜਿਵੇਂ ਕਿ ਮੰਨ ਲਓ ਕੋਈ ਵੀ ਚੀਜ਼ ਦੀ ਮਾਤਰਾ, ਜੇ ਮੈਗਨੀਸ਼ੀਅਮ ਦੀ ਮਾਤਰਾ ਵੱਧ ਗਈ, ਫਾਸਫੋਰਸ ਦੀ ਮਾਤਰਾ ਵੱਧ ਗਈ, ਸ਼ੂਗਰ ਦੀ ਮਾਤਰਾ, ਜੇ ਹੁਣ ਸ਼ੂਗਰ ਦੇ ਵਧਣ ਦੇ ਨਾਲ ਵਾਰ-ਵਾਰ ਬਾਥਰੂਮ ਆਏਗਾ, ਉਹ ਬਾਥਰੂਮ ਕਿਉਂ ਆ ਰਿਹਾ? ਤੁਹਾਡੀ ਬਾਡੀ ਡਿਟੌਕਸ ਹੋ ਰਹੀ ਹੈ। ਪਰ ਜੇ ਬਾਥਰੂਮ ਵਾਰ-ਵਾਰ ਨਹੀਂ ਆਊਗਾ ਤਾਂ ਹਾਰਟ ਅਟੈਕ ਹੋਣ ਦੇ ਚਾਂਸ ਆ, ਕੋਲੇਸਟ੍ਰੋਲ ਵਧਣ ਦੇ ਚਾਂਸ ਆ, ਹੋਰ ਕਈ ਸਮੱਸਿਆ ਦੇ ਕਾਰਨ ਆ। ਚਲੋ ਅੱਜ ਆਪਾਂ ਗੱਲ ਕਰ ਰਹੇ ਯੂਟੀਆਈ ਦੀ। ਮਕਸਦ ਕਿ ਜਦੋਂ ਚੀਜ਼ ਕੋਈ ਵੀ ਵਧੂਗੀ ਨਾ, ਉਹ ਚੀਜ਼ ਸਾਡਾ ਨੁਕਸਾਨ ਕਰੇਗੀ ਹੀ ਕਰੇਗੀ।
ਜੀ ਜੀ ਅਸੀਂ ਤੁਹਾਡੇ ਕੋਲੋਂ ਕਾਰਨ ਸਮਝਾਂਗੇ ਕਿ ਯੂਟੀਆਈ ਦੇ ਕਾਰਨ ਕੀ ਹੁੰਦੇ ਨੇ ਡਾਕਟਰ ਸਾਹਿਬ, ਪਰ ਇੱਕ ਸਵਾਲ ਹੈਗਾ ਬੜਾ ਇੰਪੋਰਟੈਂਟ।
ਬਿਲਕੁਲ ਜੀ, ਬਿਲਕੁਲ।
ਅਸੀਂ ਡਾਕਟਰ ਕਰਨ ਕਟਾਰੀਆ ਸਾਹਿਬ ਤੋਂ ਲੈ ਲੈਣਾ। ਕਰਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat tv punjabi ਤੇ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ haqeeqat tv punjabi ਦਾ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ।
ਅੱਛਾ, ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਦੱਸਿਆ ਹੈ ਕਿ ਜਿਹੜਾ ਯੂਟੀਆਈ ਦੇ ਉੱਤੇ ਅਸੀਂ ਗੱਲਬਾਤ ਕਰਨ ਵਾਲੇ ਹਾਂ, ਬਹੁਤ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੀਆਂ ਮਾਵਾਂ ਹੈਗੀਆਂ ਨੇ ਜਿਨ੍ਹਾਂ ਨੂੰ ਡਾਈਪਰ ਲਗਾ ਕੇ ਰੱਖਣਾ ਪੈ ਰਿਹਾ ਇਸ ਵੇਲੇ। ਅਗਰ ਉਹਨਾਂ ਨੇ ਕਿਤੇ ਆਉਣਾ ਜਾਣਾ, ਪਤਾ ਨਹੀਂ ਲੱਗਦਾ, ਪਿਸ਼ਾਬ ਨਿਕਲ ਜਾਂਦਾ ਹੈ ਜਾਂ ਛਿੱਕ ਮਾਰੇ ਤੇ, ਜਾਂ ਫਿਰ ਅਸੀਂ ਕਹਿ ਲਈਏ ਕਿ ਖੰਘਣ ਨਾਲ, ਜਾਂ ਫਿਰ ਉੱਚੀ ਉੱਚੀ ਕਈ ਵਾਰ ਹਾਸਾ ਨਿਕਲ ਜਾਂਦਾ, ਉਹਦੇ ਨਾਲ ਵੀ ਪਿਸ਼ਾਬ ਜਿਹੜਾ ਉਹ ਪਾਸ ਹੋ ਜਾਂਦਾ। ਤੇ ਫਿਰ ਇਹਦੇ ਵਿੱਚ ਇਸ ਤਰ੍ਹਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜਾ ਟਰੀਟਮੈਂਟ ਹੈਗਾ, ਜਿਹੜਾ ਇਲਾਜ ਹੈਗਾ, ਕੋਈ ਹੋਰ ਨਹੀਂ ਕਰੇਗਾ, ਕੋਈ ਡਾਕਟਰ ਨਹੀਂ ਕਰੇਗਾ, ਕੋਈ vaid ਨਹੀਂ ਕਰੇਗਾ, ਕੋਈ ਹਕੀਮ ਨਹੀਂ ਕਰੇਗਾ, ਇਹ ਇੱਕ ਔਲਾ vaid ਦਾ, ਡਾਕਟਰ ਦਾ, ਹਕੀਮ ਦਾ ਕੰਮ ਕਰੇਗਾ, ਦਵਾਈਆਂ ਦਾ ਕੰਮ ਕਰੇਗਾ। ਕਿਵੇਂ ਕਰੇਗਾ? ਇਸ ਤਰ੍ਹਾਂ ਦਾ ਔਲੇ 'ਚ ਕੀ ਹੈ ਜੀ?
ਫਰੂਕੀ ਸਾਹਿਬ, ਇਹ ਚੀਜ਼ ਨਾ ਪੁੱਛੋ ਕਿ ਇਸ ਔਲੇ 'ਚ ਕੀ ਆ, ਤੁਸੀਂ ਇਹ ਪੁੱਛੋ ਇਹਦੇ 'ਚ ਕੀ ਕੀ ਆ।
ਹੂੰ
ਇੱਕ ਔਲੇ ਦੇ ਵਿੱਚ ਪੈਂਤੀ ਅੰਬਾਂ ਨਾਲੋਂ ਵੱਧ ਸ਼ਕਤੀ ਆ, ਅਗਰ ਤੁਸੀਂ ਵਿਟਾਮਿਨ ਚਾਹੀਦੇ ਨੇ।
ਕੱਚੇ ਅੰਬਾਂ, ਠੀਕ ਹੈ
ਬਿਲਕੁਲ ਠੀਕ ਆ ਜੀ। ਇੱਕ ਔਲੇ ਦੇ ਵਿੱਚ ਨੌ ਨਿੰਬੂ ਇੱਕ ਸਾਈਡ ਤੇ, ਇੱਕ ਔਲਾ ਇੱਕ ਸਾਈਡ ਤੇ, ਅਗਰ ਤੁਹਾਨੂੰ ਅਲਕਾਲਾਈਨ ਲੈਵਲ ਆਪਦੇ ਸਰੀਰ ਦਾ ਤੁਸੀਂ ਬੈਲੈਂਸ ਕਰਨਾ ਵਾ। ਇੱਕ ਔਲਾ ਔਰ ਅਠਾਰਾਂ ਕੇਲੇ, ਜਿਨ੍ਹਾਂ ਦੇ ਸਰੀਰ ਦੇ ਵਿੱਚ ਵੀਕਨੈਸ ਆ, ਜਿਨ੍ਹਾਂ ਦਾ ਦਿਲ ਉੱਠਣ ਨੂੰ ਨਹੀਂ ਕਰਦਾ, ਇਹ ਉਹਨਾਂ ਵਾਸਤੇ ਇੱਕ ਔਲਾ ਅੱਜ ਕਰਾਮਾਤੀ ਕੰਮ ਕਰੇਗਾ। ਔਰ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਯੂਟੀਆਈ ਦੀ, ਯੂਟੀਆਈ ਦੇਖੋ, ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਜਦੋਂ ਤੁਸੀਂ ਵਾਸ਼ਰੂਮ ਕਰਦੇ ਹੋ, ਉਹਨੂੰ ਵਾਸ਼ ਨਹੀਂ ਕਰੋਗੇ ਤਾਂ ਉਹ ਦਿੱਕਤ ਆਏਗੀ, ਇਨਫੈਕਸ਼ਨ ਵਧੇਗੀ ਵਧੇਗੀ।
ਜੀ, ਵਧੀਆ
ਹੁਣ ਉਹਦੇ ਨਾਲ ਇਨਫੈਕਸ਼ਨ ਵਧਣ ਦੇ ਨਾਲ ਸਭ ਤੋਂ ਪਹਿਲਾ ਕਾਰਨ ਕੀ ਹੁੰਦਾ ਵਾ? ਬਾਥਰੂਮ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ, ਜਲਨ ਹੋਣ ਲੱਗ ਜਾਂਦੀ ਹੈ। ਦੂਜੇ ਨੰਬਰ ਤੇ ਬਾਥਰੂਮ ਰੁਕ ਰੁਕ ਕੇ ਹੁੰਦਾ, ਪ੍ਰੈਸ਼ਰ ਬਹੁਤ ਜ਼ਿਆਦਾ ਪਿਆ ਹੁੰਦਾ ਵਾ ਪਰ ਯੂਰਿਨ ਪਾਸ ਨਹੀਂ ਹੋ ਰਿਹਾ ਹੁੰਦਾ, ਤੁਪਕਾ ਤੁਪਕਾ ਆਉਂਦਾ ਵਾ, ਉਹ ਦਰਦ ਵੀ ਕਰਦਾ ਬਾਅਦ ਦੇ ਵਿੱਚ।
ਆਉਂਦਾ ਤੁਪਕਾ ਤੁਪਕਾ।
ਤੀਸਰੇ ਨੰਬਰ ਤੇ ਤੁਹਾਡੇ ਸਾੜ ਪਊਗਾ। ਸਾੜ ਇੱਦਾਂ ਪਊਗਾ ਕਿ ਜਿਵੇਂ ਕੋਈ ਉੱਥੇ ਮੱਚ ਰਿਹਾ ਕੋਈ ਚੀਜ਼।
ਜੀ
ਇਹ ਕਾਰਨ ਜਦੋਂ ਯੂਟੀਆਈ ਦੀ ਸਮੱਸਿਆ ਨਾਲ ਤੁਸੀਂ ਜਾਂਦੇ ਹੋ ਤੇ ਇਹ ਕਾਰਨ ਉਦੋਂ ਹੁੰਦੇ।
ਜੀ ਜੀ
ਇਹ ਹੁੰਦਾ ਕਿਉਂ ਆ? ਕਿਉਂਕਿ ਜਦੋਂ ਤੁਹਾਡੀ ਕਿਡਨੀ ਦੇ ਵਿੱਚ ਕਿਡਨੀ ਦੇ ਫੰਕਸ਼ਨ ਵਾ ਜਿਹੜੇ, ਉਹ ਖਰਾਬ ਹੋ ਜਾਂਦੇ ਆ, ਇਹ ਉਸ ਦੇ ਕਾਰਨ ਹੁੰਦਾ।
ਠੀਕ ਹੈ,
ਔਰ ਅੱਜ ਜਿਹੜਾ ਔਲਾ ਲੈ ਕੇ ਆਏ ਆਪਾਂ, ਇਹ ਆਂਵਲਾ ਤੁਹਾਡੇ ਉਸ ਫੰਕਸ਼ਨਾਂ ਨੂੰ ਜਿਹੜੇ ਡਿਸਟਰਬ ਹੋ ਚੁੱਕੇ ਨੇ, ਉਹਨਾਂ ਨੂੰ ਬੈਲੈਂਸ ਕਰੇਗਾ।
ਠੀਕ ਹੈ ਜੀ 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 ਜੀ।
ਬਿਲਕੁਲ ਜੀ।
ਅੱਛਾ ਨਾਗੀ ਸਾਹਿਬ, ਇੱਕ ਬੜਾ ਅਹਿਮ ਸਵਾਲ ਇੱਥੇ ਇਹ ਹੈ, ਆਮ ਲੋਕਾਂ ਨੂੰ ਤੁਸੀਂ ਕੀ ਸੁਜੈਸਟ ਕਰੋਗੇ ਕਿ ਇਹਦੇ ਆਮ ਕਰਕੇ ਜਿਸ ਤਰੀਕੇ ਨਾਲ ਇਹਨੇ ਕਿਹਾ ਕਿ ਜਦੋਂ ਅਸੀਂ ਯੂਰਨ ਪਾਸ ਕਰਨ ਜਾਂਦੇ ਹਾਂ, ਜ਼ਿਆਦਾਤਰ ਇਹ ਪ੍ਰੋਬਲਮ ਉੱਥੋਂ ਸ਼ੁਰੂ ਹੁੰਦੀ ਹੈ ਯੂਟੀਆਈ ਦੀ। ਹੋਰ ਕਿਹੜੇ ਕਾਰਨ ਨੇ ਤੁਹਾਡੇ ਮੁਤਾਬਕ ਜਿਸ ਦੇ ਜਿਸ ਕਰਕੇ ਸਾਡੀਆਂ ਭੈਣਾਂ, ਸਾਡੇ ਭਰਾ ਵੱਡੀ ਗਿਣਤੀ 'ਚ ਯੂਟੀਆਈ ਦੀ ਪ੍ਰੋਬਲਮ ਨਾਲ ਦੋ ਦੋ ਚਾਰ ਚਾਰ ਹੁੰਦੇ ਨੇ?
ਬਿਲਕੁਲ ਬਿਲਕੁਲ। ਸਭ ਤੋਂ ਪਹਿਲਾਂ ਜਦੋਂ ਅਸੀਂ ਯੂਰਿਨ ਪਾਸ ਕਰਦੇ, ਸਾਡਾ ਬੈਕਟੀਰੀਆ ਹੈ ਨਾ, ਉਹ ਜਿਹੜਾ ਬੈਕਟੀਰੀਆ ਅਸੀਂ ਪਾਸ ਕਰ ਰਹੇ ਹਾਂ, ਮੰਨ ਲਓ ਯੂਰਿਨ ਰਾਹੀਂ ਬਾਹਰ ਜਾ ਰਿਹਾ, ਉਹ ਉਹੀ ਅੰਦਰ ਆ ਜਾਂਦਾ।
ਉੱਥੋਂ ਹੀ ਵਾਪਸ ਉਹਦੇ ਨਾਲ ਇਨਫੈਕਸ਼ਨ। ਇਹ ਪਹਿਲਾ ਕਾਰਨ ਆ। ਔਰ ਉਸ ਤੋਂ ਬਾਅਦ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਉਸ ਆਪਣੇ ਏਰੀਆ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਵਾਸ਼ ਕਰੋਗੇ ਤਾਂ ਬੈਕਟੀਰੀਆ ਖਤਮ ਹੋ ਜਾਏਗਾ ਜਿਹਨੇ ਇਨਫੈਕਸ਼ਨ। ਇਹ ਪਹਿਲਾ। ਦੂਜੇ ਨੰਬਰ ਤੇ ਅਸੀਂ ਆਪਣੀ ਜੇ ਗੱਲ ਕਰੀਏ, ਉਹ 'ਚ ਫੁਹਾਰਿਆਂ ਦਾ ਜਿਹੜਾ ਇਸਤੇਮਾਲ ਕਰਦੇ ਆ, ਜਦੋਂ ਜੈਟ ਜਿਹਨੂੰ ਬੋਲਦੇ ਆ, ਜੈਟ ਟਾਇਲਟ ਸੀਟ ਜਿਹੜੀ, ਉਹ ਫੁਹਾਰੇ ਦਾ ਯੂਜ਼ ਕਰਾਂਗੇ ਤਾਂ ਉਹਦੇ ਨਾਲ ਵੀ ਯੂਟੀਆਈ ਦੀ ਪ੍ਰੋਬਲਮ ਆਉਣ ਦੇ ਸੁਭਾਅ ਬਹੁਤ ਵੱਡੇ ਚਾਂਸ ਆ। ਤੀਜੇ ਨੰਬਰ ਤੇ ਅੱਜ ਕੱਲ੍ਹ ਨਾ ਫਰੂਕੀ ਸਾਹਿਬ ਇੱਕ ਚੀਜ਼ ਹੋਰ ਦੱਸਦੇ ਆ, ਜਿਹੜੇ ਆਪਾਂ ਅੰਡਰ ਗਾਰਮੈਂਟ ਪਾਉਣੇ ਆ, ਠੀਕ ਹੈ ਨਾ, ਉਹ ਇੱਕ ਲੈ ਕੇ ਆਉਂਦਾ ਬੰਦਾ, ਹੁਣ ਉਹ ਤਿੰਨ ਤਿੰਨ ਸਾਲ ਉਹੀ ਚੱਲੀ ਜਾਂਦੇ ਆ।
ਅੰਡਰਵੇਅਰ।
ਅੰਡਰਵੀਅਰ ਤਿੰਨ ਤਿੰਨ ਸਾਲ ਉਹੀ।
ਠੀਕ ਹੈ,
ਹਰ ਦੋ ਤੋਂ ਤਿੰਨ ਮਹੀਨੇ ਬਾਅਦ ਤੁਹਾਡਾ ਅੰਡਰਵੀਅਰ ਚੇਂਜ ਹੋਣਾ ਚਾਹੀਦਾ, ਕਿਉਂਕਿ ਜਦੋਂ ਨੂੰ ਵਾਰ-ਵਾਰ ਅਸੀਂ ਕੈਮੀਕਲ ਨਾਲ ਵਾਸ਼ ਕਰਦੇ ਹਾਂ, ਵਾਰ-ਵਾਰ ਵਾਸ਼ ਕਰਦੇ ਹਾਂ, ਤੇ ਉਹਦੇ ਰਾਹੀਂ ਵੀ ਸਾਡੀ ਇਨਫੈਕਸ਼ਨ ਵੱਧਦੀ ਹੈ।
ਹਾਂਜੀ,
ਇਸੇ ਲਈ ਆਪਣੇ ਉਹ ਦੋ ਤੋਂ ਤਿੰਨ ਮਹੀਨੇ ਬਾਅਦ ਉਹ ਚੇਂਜ ਹੋਣਾ ਬਹੁਤ ਜ਼ਰੂਰੀ ਹੈ। ਉਹ ਤੀਜੇ ਨੰਬਰ ਤੇ ਇੱਕ ਚੀਜ਼ ਹੋਰ ਧਿਆਨ ਰੱਖਿਓ, ਤੁਹਾਨੂੰ ਜਦੋਂ ਯੂਰਨ ਆ ਰਿਹਾ ਹੈ ਉਸ ਟਾਈਮ ਯੂਰਨ ਨੂੰ ਰੋਕਣਾ ਨਹੀਂ ਆ। ਭਾਵੇਂ ਜਿੱਡੇ ਮਰਜ਼ੀ ਐਮਰਜੈਂਸੀ ਕੰਮ 'ਚ ਬੈਠੇ ਹੋਏ ਹੋ, ਸਭ ਤੋਂ ਪਹਿਲਾਂ ਜਾ ਕੇ ਯੂਰਨ ਪਾਸ ਕਰਨਾ।
ਓਕੇ। ਅੱਛਾ, ਇਹਦੇ ਨਾਲ ਵੀ ਯੂਟੀਆਈ ਹੋ ਸਕਦੀ?
ਠੀਕ, ਬਿਲਕੁਲ ਬਿਲਕੁਲ ਬਿਲਕੁਲ।
ਪਰ ਇਸ ਤਾਂ ਕਈ ਵਾਰ ਹੁੰਦਾ ਜੀ, ਪਿਸ਼ਾਬ ਸਾਨੂੰ jalandhar ਆਉਣ ਤੋਂ ਲੱਗਦਾ, ਅਸੀਂ ਜਾ ਕੇ ਮੋਗੇ ਮਤਲਬ ਪਾਸ ਕਰਦੇ ਹਾਂ।
ਫਰੂਕੀ ਸਾਹਿਬ, ਜਦੋਂ ਹੁਣ ਤੁਸੀਂ ਇੱਕ ਚੀਜ਼ ਦੱਸੋ, ਆਪਾਂ ਇਹ ਚੀਜ਼ ਬੋਲਿਆ ਕਿ ਕਿਡਨੀ ਨੇ ਵਾਸ਼ ਕਰਤਾ, ਬਲੱਡ ਸਾਫ਼ ਕਰਕੇ ਉਹ ਤਾਂ ਉਹਨੇ ਹਾਰਟ ਨੂੰ ਦੇ ਦਿੱਤਾ ਨਾ, ਤੇ ਹੁਣ ਰਹਿ ਗਿਆ ਗੰਦ ਗੰਦ ਮਲ ਜੋ ਵੀ ਆ, ਹੁਣ ਉਹ ਅੰਦਰ ਬਲੈਡਰ 'ਚ ਜਮ੍ਹਾਂ ਹੈ, ਪ੍ਰੈਸ਼ਰ ਬਣ ਗਿਆ ਕਿ ਇਹਨੂੰ ਬਾਹਰ ਕੱਢੀਏ ਅੰਦਰੋਂ ਉਹ ਬਲੈਡਰ। ਹੁਣ ਤੁਹਾਨੂੰ ਕੀ ਹੋਇਆ ਕਿ ਤੁਸੀਂ ਇੱਕ ਵਾਰ ਤਾਂ ਤੁਹਾਨੂੰ ਮੈਸੇਜ ਆਇਆ ਕਿ ਮੈਨੂੰ ਬਾਥਰੂਮ ਆਇਆ, ਅਚਾਨਕ ਕੰਮ ਯਾਦ ਆ ਗਿਆ, ਤੁਹਾਨੂੰ ਚੇਤਾ ਭੁੱਲ ਗਿਆ, ਉਸ ਤੋਂ ਬਾਅਦ ਦੋ ਘੰਟੇ ਤੁਸੀਂ ਬਾਥਰੂਮ ਗਏ ਹੀ ਨਹੀਂ। ਹੁਣ ਉਹ ਜਿਹੜੇ ਵਿਸ਼ੈਲੇ ਪਦਾਰਥ ਆ ਉਹ ਤੁਹਾਡੇ ਅੰਦਰ ਹੀ ਬਲੈਡਰ ਦੇ ਵਿੱਚ ਜਮ੍ਹਾਂ ਹੈ। ਜਦੋਂ ਵਿਸ਼ੈਲੇ ਪਦਾਰਥ ਜਮ੍ਹਾਂ ਹੋਣਗੇ ਤਾਂ ਯੂਟੀਆਈ ਦੀ ਪ੍ਰੋਬਲਮ ਹਰ ਪ੍ਰਕਾਰ ਦੇ ਵਿੱਚ ਹੋਣੀ ਹੀ ਹੋਣੀ, ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਠੀਕ ਹੈ,
ਇਸ ਲਈ ਔਰ ਲਾਸਟ ਤੇ ਮੈਂ ਗੱਲ ਕਰਾਂ, ਜਿਹੜੇ ਲੋਕ ਪਾਣੀ ਘੱਟ ਪੀਂਦੇ ਆ, ਜਿਹੜੇ ਲੋਕ ਪਾਣੀ ਚਾਹੇ ਫੀਮੇਲ ਆ ਚਾਹੇ ਫੀਮੇਲ ਆ, ਜਿਹੜੇ ਪਾਣੀ ਘੱਟ ਪੀਂਦੇ ਉਹਨਾਂ ਨੂੰ ਯੂਟੀਆਈ ਦੀ ਪ੍ਰੋਬਲਮ ਹੋਣੀ ਹੀ ਹੋਣੀ ਹੈ।
ਹੂੰ
ਇਸ ਲਈ ਸਭ ਤੋਂ ਜ਼ਿਆਦਾ ਦਿਨ 'ਚ ਘੱਟੋ ਘੱਟ ਅੱਠ ਗਲਾਸ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਹਰ ਘੰਟੇ ਬਾਅਦ ਪਾਣੀ ਪੀਓ। ਇਹ ਫਰੂਕੀ ਸਾਹਿਬ ਇਹ ਹੈ ਸਾਵਧਾਨੀ ਹੈ। ਜੇ ਆਪਾਂ ਇਹਨੂੰ ਵਰਤਾਂਗੇ, ਇਹ ਚੀਜ਼ਾਂ ਨੂੰ ਅਸੀਂ ਸਹੀ ਕਰ ਲਵਾਂਗੇ, ਆਹ ਚੀਜ਼ਾਂ ਤੋਂ ਅਸੀਂ ਬਾਹਰ ਆ ਜਾਂਗੇ ਤਾਂ ਸਾਡੀ ਯੂਟੀਆਈ ਦੀ ਪ੍ਰੋਬਲਮ ਸੋਲਵ ਹੋ ਸਕਦੀ ਹੈ, ਨਹੀਂ ਤੇ ਕੋਈ ਵੀ ਚਾਂਸ ਨਹੀਂ ਆ ਅਸੀਂ ਇਹਨੂੰ ਰੋਕਾਂਗੇ, ਕਿਉਂਕਿ ਇਹ ਇਹਨਾਂ ਨਾਲ ਹੰਡਰਡ ਪਰਸੈਂਟ ਆਉਣੀ ਹੀ ਆਉਣੀ ਹੈ।
ਜੀ
ਫਰੂਕੀ ਸਾਹਿਬ, ਹਾਂਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ। ਅੱਛਾ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਬਹੁਤ ਸਾਰੇ ਕਾਰਨ ਦੱਸੇ ਨੇ ਕਰਨ ਜੀ, ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਔਲਾ ਹੈ, ਇਹ ਨਾਲ ਤੁਸੀਂ ਖੀਰਾ ਵੀ ਰੱਖਿਆ ਹੈ, ਇਹ ਕਿਸ ਤਰੀਕੇ ਨਾਲ ਯੂਜ਼ ਕਰਨਾ ਔਰ ਇਹਦਾ ਸਹੀ ਇਸਤੇਮਾਲ ਕਰਨ ਦਾ ਕੀ ਢੰਗ ਹੈਗਾ?
ਬਿਲਕੁਲ ਜੀ ਬਿਲਕੁਲ, ਇਹ ਚੀਜ਼ ਮੈਂ ਦੱਸਦਾ ਔਰ ਉਸ ਤੋਂ ਪਹਿਲਾਂ ਮੈਂ ਇੱਕ ਕਾਰਨ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ ਵਾਂ। ਇੱਕ, ਜਦੋਂ ਆਪਾਂ ਵਾਸ਼ਰੂਮ ਕਰਦੇ ਹਾਂ, ਅੱਜ ਨਾ ਲੋਕਾਂ ਨੂੰ ਬਾਥਰੂਮ ਕਰਨ ਦਾ ਤਰੀਕਾ ਹੀ ਨਹੀਂ ਪਤਾ ਵੀ ਬਾਥਰੂਮ ਕਰਨਾ ਕਿਵੇਂ ਆ।
ਠੀਕ ਹੈ ਜੀ।
ਆਮ ਆਪਾਂ ਕੀ ਕਰਦੇ ਆ, ਅੰਗਰੇਜ਼ੀ ਸੀਟ ਆ, ਅੰਗਰੇਜ਼ੀ ਸੀਟ ਤੇ ਬੈਠ ਕੇ ਬਾਥਰੂਮ ਕਰ ਲਿਆ ਜਾਂ ਫਿਰ ਖੜੇ ਹੋ ਕੇ ਕਰ ਲਿਆ।
ਹੁਣ ਅੱਜ ਜੇ ਤੁਸੀਂ ਆਪਦੀ ਯੂਟੀਆਈ ਸਮੱਸਿਆ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਸਾਰੇ ਤਰੀਕੇ, ਸਾਰੇ ਨੁਸਖੇ, ਸਾਰਾ ਕੁਝ ਛੱਡ ਦਿਓ। ਅਗਰ ਤੁਸੀਂ ਇਹ ਇਕੱਲਾ ਵੀ ਨੁਸਖਾ ਕਰਕੇ ਜਿਹੜਾ ਮੈਂ ਦੱਸਣ ਲੱਗਾ ਵਾਂ, ਬੜਾ ਹੀ ਅਹਿਮ ਨੁਸਖਾ ਵਾ, ਇਹਦੇ ਨਾਲ ਜੇ ਕਿਸੇ ਨੂੰ ਪ੍ਰੋਸਟੇਟ ਦੀ ਸਮੱਸਿਆ ਵਾ, ਕਿਸੇ ਨੂੰ ਯੂਰਿਨ ਇਨਫੈਕਸ਼ਨ ਦੀ ਸਮੱਸਿਆ ਵਾ, ਕਿਸੇ ਦੇ ਰਸੋਲੀਆਂ ਨੇ, ਇਹ ਨੁਸਖਾ ਉਹਨਾਂ ਨੂੰ ਵੀ ਠੀਕ ਕਰਨ ਦੀ ਸ਼ਕਤੀ ਰੱਖਦਾ ਵਾ। ਔਰ ਬਾਥਰੂਮ ਕਰਨਾ ਕਿਵੇਂ ਆ ਸਭ, ਜੇ ਮੈਂ ਗੱਲ ਕਰਾਂ ਫਰੂਕੀ ਸਾਹਿਬ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਦੀ, ਉਦੋਂ ਨਾ ਤਾਂ ਅੰਗਰੇਜ਼ੀ ਸੀਟਾਂ ਸੀ ਤੇ ਨਾ ਲੋਕ ਖੜੇ ਹੋ ਕੇ ਬਾਥਰੂਮ ਕਰਦੇ ਸੀ।
ਜੀ,
ਉਦੋਂ ਦੇਸੀ ਸੀਟਾਂ ਸੀਗੀਆਂ ਤੇ ਪੈਰਾਂ ਭਾਰ ਬੈਠ ਕੇ ਬਾਥਰੂਮ ਕੀਤਾ ਜਾਂਦਾ ਸੀਗਾ, ਪੱਬਾ ਭਾਰ।
ਪੱਬਾ ਬਾਹਰ, ਪੱਬਾ ਬਾਹਰ।
ਔਰ ਅੱਜ ਕੀ ਕਰਨਾ ਵਾ, ਜੇ ਤੁਸੀਂ ਆਪਦੀ ਯੂਟੀਆਈ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਜੇ ਤੁਸੀਂ ਯੂਰੀਨਰੀ ਟਰੈਕ ਇਨਫੈਕਸ਼ਨ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤਾਂ ਅੱਜ ਤੋਂ ਹੀ ਬਾਥਰੂਮ ਨੂੰ ਜਿਹੜਾ ਵਾ ਉਹ ਬੈਠ ਕੇ ਕਰਨਾ ਸ਼ੁਰੂ ਕਰ ਦਿਓ। ਇਹਦੇ ਨਾਲ ਤੁਹਾਡੀ ਇਹ ਸਮੱਸਿਆ ਸੋਲਵ ਹੋਣੀ ਸ਼ੁਰੂ ਹੋ ਜਾਏਗੀ। ਔਰ ਦੂਜੇ ਨੰਬਰ ਤੇ ਜਿਹੜੀ ਬਾਥਰੂਮ ਵਾਲੇ ਏਰੀਏ ਦੀ ਜਗ੍ਹਾ ਵਾ ਫਰੂਕੀ ਸਾਹਿਬ, ਜਿਹੜੀ ਸਭ ਤੋਂ ਵੱਡਾ ਕਾਰਨ ਬਣਦੀ ਆ ਯੂਟੀਆਈ ਦਾ, ਜਿਹੜੀ ਬਾਥਰੂਮ ਵਾਲੇ ਏਰੀਏ ਦੀ ਜਗ੍ਹਾ ਵਾ, ਉੱਥੇ ਸਾਫ਼ ਸਫਾਈ ਨਾ ਹੋਣਾ, ਉੱਥੇ ਦੀ ਸਾਫ਼ ਸਫਾਈ ਹੋਣੀ ਬੜੀ ਜ਼ਰੂਰੀ ਆ।
ਠੀਕ
ਔਰ ਅੱਜ ਜੇ ਤੁਸੀਂ ਉਸ ਚੀਜ਼ ਨੂੰ ਕਰਨ ਲੱਗ ਜਾਂਦੇ ਹੋ, ਅੱਜ ਤੋਂ ਹੀ ਕਰਨ ਲੱਗ ਜਾਂਦੇ ਹੋ, ਤਾਂ ਤੁਸੀਂ ਇਸ ਸਮੱਸਿਆ ਤੋਂ ਬਾਹਰ ਆਉਣੇ ਸ਼ੁਰੂ ਹੋ ਜਾਓਗੇ। ਔਰ ਰਹੀ ਗੱਲ ਆਂਵਲਾ ਔਰ ਖੀਰਾ ਦੀ, ਇਹ ਤਾਂ ਫਰੂਕੀ ਸਾਹਿਬ ਮਿਨਰਲ ਇਹਨਾਂ ਦੇ ਵਿੱਚ ਨੇ, ਨਿਊਟ੍ਰੀਸ਼ਨ ਇਹਨਾਂ ਦੇ ਵਿੱਚ ਨੇ, ਕਿਉਂਕਿ ਤੰਦਰੁਸਤ ਰਹਿਣ ਦੇ ਲਈ ਮਿਨਰਲ ਔਰ ਨਿਊਟ੍ਰੀਸ਼ਨ ਹੀ ਚਾਹੀਦੇ ਨੇ, ਜਿਹੜੇ ਇਸ ਨੁਸਖੇ ਦੇ ਵਿੱਚ ਅੱਜ ਆਪਾਂ ਪਾ ਕੇ ਦਿੱਤੇ ਆ।
ਜੀ ਜੀ। ਅੱਛਾ, ਨੁਸਖਾ ਕਿਵੇਂ ਬਣਨਾ, ਕਿਵੇਂ ਇਸਤੇਮਾਲ ਕਰਨਾ, ਹੁਣ ਸਾਨੂੰ ਇਹ ਵੀ ਦੱਸ ਦਿਓ, ਬਣਾ ਕੇ ਦਿਖਾ ਦਿਓ।
ਬਿਲਕੁਲ ਜੀ ਬਿਲਕੁਲ, ਨੁਸਖਾ ਬਹੁਤ ਬਿਲਕੁਲ ਜੀ ਬਿਲਕੁਲ, ਬਹੁਤ ਹੀ ਸਿੰਪਲ ਤੇ ਸਾਦਾ ਨੁਸਖਾ ਵਾ। ਆਪਾਂ ਦੋ ਆਂਵਲੇ ਲਵਾਂਗੇ, ਠੀਕ ਆ ਜੀ, ਇਹਨਾਂ ਨੂੰ ਕੱਟ ਕਰਕੇ ਇਹਨਾਂ ਨੂੰ ਰੱਖ ਦੇਣਾ, ਮਿਕਸੀ 'ਚ ਪਾ ਦਾਂਗੇ।
ਠੀਕ ਹੈ।
ਉਸ ਤੋਂ ਬਾਅਦ ਆਪਾਂ ਇੱਕ ਗਿਟਕਾਂ ਆਪਾਂ ਇਹਦੇ 'ਚ ਨਹੀਂ ਯੂਜ਼ ਕਰਾਂਗੇ, ਗਿਟਕ ਇਹਨੂੰ ਸਾਈਡ ਤੇ ਰੱਖਾਂਗੇ, ਠੀਕ ਆ ਜੀ।
ਗਿਟਕਾ ਸਮੇਤ ਜੀ, ਗਿਟਕਾ ਕੱਢ ਦੇ।
ਉਸ ਤੋਂ ਬਾਅਦ ਇੱਕ ਖੀਰਾ, ਇਹਨੂੰ ਕੱਟ ਕੇ ਤੁਸੀਂ ਮਿਕਸੀ ਦੇ ਵਿੱਚ ਪਾ ਕੇ, ਬਿਲਕੁਲ ਜੀ ਚੋਪ ਕਰਕੇ ਮਿਕਸੀ ਦੇ ਵਿੱਚ ਪਾ ਕੇ, ਔਰ ਉਸ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਕ੍ਰਸ਼ ਕਰ ਲੈਣਾ ਵਾ। ਔਰ ਉਸ ਤੋਂ ਬਾਅਦ ਜਿਹੜਾ ਉਹ ਜੂਸ ਦਾ ਗਲਾਸ ਨਿਕਲੇਗਾ, ਉਹ ਤੁਹਾਨੂੰ ਇਸ ਤਰ੍ਹਾਂ ਦਾ ਨਜ਼ਰ ਆਏਗਾ, ਔਰ ਇਹ ਇੱਕ ਗਲਾਸ ਹੀ ਤੁਹਾਨੂੰ ਤੰਦਰੁਸਤ ਕਰੇਗਾ।
ਜੀ ਜੀ। ਕੀ ਕਰੇਗਾ ਇੱਕ ਗਲਾਸ? ਹਮੇਸ਼ਾ ਦੀ ਤਰ੍ਹਾਂ ਇਹੀ ਸਵਾਲ, ਕੀ ਕਰੇਗਾ ਇੱਕ ਗਲਾਸ?
ਫਰੂਕੀ ਸਾਹਿਬ, ਹਮੇਸ਼ਾ ਦੀ ਤਰ੍ਹਾਂ ਮੈਂ ਵੀ ਤੁਹਾਨੂੰ ਇਹ ਗੱਲ ਕਹਿੰਦਾ, ਇਹ ਨਾ ਪੁੱਛੋ ਇੱਕ ਗਲਾਸ ਕੀ ਕਰੇਗਾ, ਇਹ ਪੁੱਛੋ ਕਿ ਇੱਕ ਗਲਾਸ ਕੀ ਕੀ ਕਰੇਗਾ। ਸਭ ਤੋਂ ਪਹਿਲਾ ਫਾਇਦਾ, ਜਿਨ੍ਹਾਂ ਨੂੰ ਯੂਟੀਆਈ ਦੀ ਸਮੱਸਿਆ, ਇੱਕ ਗਲਾਸ ਯੂਟੀਆਈ ਨੂੰ ਖਤਮ ਕਰੇਗਾ। ਜਿਨ੍ਹਾਂ ਨੂੰ ਕਿਡਨੀ ਦੇ ਵਿੱਚ ਸਮੱਸਿਆ ਵਾ, ਇੱਕ ਗਲਾਸ ਕਿਡਨੀ ਦੀ ਸਮੱਸਿਆ ਸਹੀ ਕਰੇਗਾ। ਇਹ ਤਾਂ ਹੋ ਗਿਆ ਜਿਹੜਾ ਨੁਸਖਾ ਆਪਾਂ ਜਿਹੜੀ ਚੀਜ਼ ਲਈ ਬਣਾਇਆ। ਉਸ ਤੋਂ ਬਾਅਦ ਇੱਕ ਗਲਾਸ ਤੁਹਾਡਾ ਯੂਰਿਕ ਐਸਿਡ ਸਹੀ ਕਰੇਗਾ, ਇੱਕ ਗਲਾਸ ਰੁਕਿਆ ਹੋਇਆ ਬਾਥਰੂਮ ਲੈ ਕੇ ਆਏਗਾ, ਇੱਕ ਗਲਾਸ ਜਿਹਨੂੰ ਕਬਜ਼ ਰਹਿ ਰਹੀ ਆ ਕਬਜ਼ ਖੋਲੇਗਾ, ਇੱਕ ਗਲਾਸ ਐਸਿਡਿਟੀ ਗੈਸ ਖਤਮ ਕਰੇਗਾ, ਔਰ ਇੱਕ ਗਲਾਸ ਤੁਹਾਡੇ ਡਿਸਟਰਬ ਲੀਵਰ ਨੂੰ ਸਹੀ ਕਰੇਗਾ।
ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ। ਅੱਛਾ ਨਾਗੀ ਜੀ, ਇੱਕ ਹੋਰ ਬੜਾ ਅਹਿਮ ਸਵਾਲ ਹੈਗਾ, ਇਹਦਾ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ ਹੈ, ਇਹ ਕਿਸ ਵੇਲੇ ਇਨਟੇਕ ਕਰਨਾ ਹੈ, ਬਿਹਤਰੀਨ ਤਰੀਕਾ ਕਿਹੜਾ ਹੈ ਔਰ ਬਿਹਤਰੀਨ ਰਿਜ਼ਲਟ ਲੈਣ ਦਾ ਸਮਾਂ ਕਿਹੜਾ ਹੈ?
ਬਿਲਕੁਲ ਜੀ ਫਰੂਕੀ ਸਾਹਿਬ, ਜਿਹੜੇ ਇਸ ਤਰ੍ਹਾਂ ਦੇ ਫਾਰਮੂਲੇ ਨੁਸਖੇ ਹੁੰਦੇ ਨਾ, ਜਿਹੜੇ ਨੇਚਰ ਕੁਦਰਤ ਦੇ ਦੁਆਰਾ ਤਿਆਰ ਕੀਤੇ ਹੁੰਦੇ ਆ, ਇਹਦਾ ਜਿਹੜਾ ਸਹੀ ਸਮਾਂ ਖਾਲੀ ਪੇਟ, ਔਰ ਖਾਲੀ ਪੇਟ ਵੀ ਬਿਨਾਂ ਬ੍ਰਸ਼ ਕੀਤੇ, ਕਿਉਂਕਿ ਸਾਡੇ ਕੁਦਰਤ ਨੇ ਸਾਡੇ ਸਰੀਰ ਤੋਂ ਵੀ ਇੱਕ ਦਵਾਈ ਕੱਢ ਕੇ ਲਾਰ ਜੀਭ ਤੇ ਉੱਪਰ ਲਿਆਂਦੀ ਹੋਈ, ਉਹ ਵੀ ਤੁਹਾਡੇ ਅੰਦਰ ਹੀ ਜਾਣੀ ਚਾਹੀਦੀ ਹੈ।
ਠੀਕ ਹੈ, ਠੀਕ
ਔਰ ਜਦੋਂ ਇੱਕ ਗਲਾਸ ਪੀਣਾ, ਇੱਕ ਘੁੱਟ ਭਰ ਕੇ ਮੂੰਹ 'ਚ ਇਸ ਤਰ੍ਹਾਂ ਕਰਕੇ ਫਿਰ ਅੰਦਰ ਲੰਘਾਉਣਾ। ਇਹ ਇਸ ਤਰੀਕੇ ਨਾਲ ਤੁਸੀਂ ਹਰ ਰੋਜ਼ ਸਵੇਰੇ ਖਾਲੀ ਪੇਟ ਲੈਣਾ ਲੈਣਾ ਔਰ ਲਗਾਤਾਰ ਤੁਸੀਂ ਦਸ ਤੋਂ ਗਿਆਰਾਂ ਦਿਨ ਲੈ ਕੇ ਫਿਰ ਪੰਜ ਦਿਨ ਦਾ ਗੈਪ ਵੀ ਜ਼ਰੂਰੀ ਹੈ।
ਜੀ, ਠੀਕ ਹੈ,
ਫਿਰ ਉਸ ਤੋਂ ਬਾਅਦ ਦੇਖੋ ਫਿਰ ਦਸ ਦਿਨ ਲਗਾਤਾਰ ਕਰੋ। ਠੀਕ ਹੈ।
ਜੀ ਜੀ। ਅੱਛਾ, ਬਹੁਤ ਸਾਰੇ ਮਾਮਲਿਆਂ 'ਚ ਹੁੰਦਾ ਜੀ ਵੀ ਇਸ ਤਰ੍ਹਾਂ ਦੇ ਜਿਹੜੇ ਟੋਟਕੇ ਕਹਿ ਲਈਏ, ਨੁਸਖੇ ਕਹਿ ਲਈਏ, ਬਣਾਉਣ ਦਾ ਸਮਾਂ ਨਹੀਂ ਹੁੰਦਾ, ਜਾਂ ਕਹਿੰਦੇ ਨੇ ਜੀ ਇਸ ਤਾਂ ਔਲੇ ਵੀ ਖਾ ਖਾ ਕੇ ਦਰਖਤ ਮੁਕਾ ਤੇ ਪਰ ਸਾਡੀ ਜਿਹੜੀ ਯੂਟੀਆਈ ਦੀ ਸਮੱਸਿਆ ਦਿੱਕਤ ਉਹ ਠੀਕ ਨਹੀਂ ਹੋਈ, ਤੇ ਫਿਰ ਉਹਨਾਂ ਵਾਸਤੇ ਤੁਸੀਂ ਕੀ ਹੱਲ ਰੱਖਿਆ ਹੋਇਆ? ਤੁਸੀਂ ਆਪਣਾ ਨੁਸਖਾ ਫਾਰਮੂਲਾ ਕੋਈ ਰੱਖਿਆ ਹੋਇਆ?
ਬਿਲਕੁਲ ਫਰੂਕੀ ਸਾਹਿਬ, ਉਹਨਾਂ ਦੇ ਵਾਸਤੇ ਹਰ ਵਾਰ ਦੀ ਤਰ੍ਹਾਂ ਨਾਗੀ ਇਲੈਕਟ੍ਰੋਪੈਥੀ ਸੈਂਟਰ ਵੱਲੋਂ ਬ੍ਰਹਮ ਅਸਤਰ ਤਿਆਰ ਹੈ। ਬ੍ਰਹਮ ਅਸਤਰ ਦੇ ਰਿਜ਼ਲਟ ਫਰੂਕੀ ਸਾਹਿਬ ਇੰਨੇ ਕੁ ਬਾ ਕਮਾਲ ਆ ਰਹੇ ਆ ਨਾ ਕਿ ਸਾਡੀ ਉਮੀਦ ਤੋਂ ਵੱਧ ਕੇ ਸਾਡੀ ਜਿਸ ਜਿਹੜੇ ਪੇਸ਼ੈਂਟ ਵਰਤਦੇ ਆ, ਲੈ ਕੇ ਜਾਂਦੇ ਆ, ਪਹਿਲੇ ਹੀ ਦਿਨ ਤੋਂ ਉਹਨਾਂ ਦੇ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਬ੍ਰਹਮ ਅਸਤਰ ਦੇ ਫਰੂਕੀ ਸਾਹਿਬ। ਔਰ ਅਸੀਂ ਖੁਦ ਹੈਰਾਨ ਰਹਿੰਦੇ ਕਿਉਂਕਿ ਬ੍ਰਹਮ ਅਸਤਰ ਸਾਡਾ ਜਿਹੜਾ ਉਹ ਸੈੱਲ ਤੇ ਕੰਮ ਕਰਦਾ। ਜਦੋਂ ਸੈੱਲ ਤੇ ਵਰਕ ਕਰੇਗਾ ਤੇ ਸੈੱਲ ਆਟੋਮੈਟਿਕ ਸਾਡੀ ਬਾਡੀ ਦੀ ਰਿਕਵਰੀ ਕਰਨੀ ਸ਼ੁਰੂ ਕਰੇਗਾ। ਸਾਡੇ ਸਰੀਰ ਦੀ ਛੋਟੀ ਇਕਾਈ ਹੈ ਸੈੱਲ।
ਕਰੇਗਾ ਕੀ ਬ੍ਰਹਮਸਤਰ?
ਸਾਰੇ ਬ੍ਰਹਮ ਅਸਤਰ ਜਿਨ੍ਹਾਂ ਨੂੰ ਤੁਪਕਾ ਤੁਪਕਾ ਬਾਥਰੂਮ ਆ ਰਿਹਾ ਨਾ ਖੁੱਲ ਕੇ ਉਹਨਾਂ ਨੂੰ ਬਾਥਰੂਮ ਖੁੱਲ ਕੇ ਆਊਗਾ।
ਖੁੱਲ੍ਹ ਕੇ ਨਹੀਂ ਆਉਂਦਾ।
ਜਿਨ੍ਹਾਂ ਨੂੰ ਯੂਰਨ ਦੇ ਵਿੱਚ ਜਲਨ ਹੋ ਰਹੀ ਆ ਉਹ ਜਲਨ ਠੀਕ ਕਰੂਗਾ। ਜਿਨ੍ਹਾਂ ਨੂੰ ਛਿੱਕ ਮਾਰਿਆ ਬਾਥਰੂਮ ਨਿਕਲ ਜਾਂਦਾ, ਜਾਂ ਜਿਨ੍ਹਾਂ ਨੂੰ ਉੱਚੀ ਬੋਲਿਆ ਬਾਥਰੂਮ ਨਿਕਲ ਜਾਂਦਾ, ਜਾਂ ਜਿਨ੍ਹਾਂ ਨੂੰ ਸੁੱਤੇ ਸੁੱਤੇ ਪਿਆ ਤਬਕ ਕੇ ਤਬਕ ਤਬਕ ਦੇ ਅਸਾਰ ਵੀ ਯੂਰਿਨ ਪਾਸ ਹੋ ਜਾਂਦਾ, ਤਾਂ ਮਤਲਬ ਉਹਨਾਂ ਵਾਸਤੇ ਇਹ ਬ੍ਰਹਮ ਅਸਤਰ ਵਰਦਾਨ ਦਾ ਕੰਮ ਕਰੇਗਾ।
ਕਿਆ ਬਾਤ ਹੈ। ਪਰ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਜੀ, ਵੱਡੀ ਉਮਰ ਦੇ ਪਿਆ ਪਿਆ ਵੀ ਪਿਸ਼ਾਬ ਨਿਕਲ ਜਾਂਦਾ, ਉਹਨੂੰ ਬੰਨ ਮਾਰੇਗਾ?
ਬਿਲਕੁਲ ਜੀ ਬਿਲਕੁਲ। ਇੱਕ ਹੋਰ ਦੱਸਦਾ ਫਰੂਕੀ ਸਾਹਿਬ, ਜਦੋਂ ਚਾਲੀ ਸਾਲ ਤੋਂ ਉਮਰ ਉੱਪਰ ਚੱਲ ਜਾਂਦੀ, ਯੂਟੀਆਈ ਸਮੱਸਿਆ ਕਈ ਵਾਰੀ ਕ੍ਰੋਨਿਕਲ ਹੋ ਜਾਂਦੀ, ਫਿਰ ਨਾਲ ਨਾਲ ਪ੍ਰੋਸਟੇਟ ਦੀ ਸਮੱਸਿਆ ਵੀ ਆ ਜਾਂਦੀ ਨਾ। ਫਿਰ ਉਹਨਾਂ ਜਦੋਂ ਪ੍ਰੋਸਟੇਟ ਦੀ ਸਮੱਸਿਆ ਆ ਜਾਂਦੀ, ਉਹਦੇ ਚ ਬਾਥਰੂਮ ਰੁਕ ਜਾਂਦਾ, ਤੇ ਜਦੋਂ ਰੁਕਿਆ ਹੋਇਆ ਬਾਥਰੂਮ ਵੀ ਇਹਨੇ ਪਾਸ ਕਰਨਾ, ਇਹ ਸਾਰੇ ਬੰਨੇ ਕੰਮ ਕਰੇਗਾ।
ਜੀ ਜੀ ਜੀ।
ਹਾਂ
ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ। ਅੱਛਾ ਕਰਨ ਜੀ, ਫਿਰ ਸਾਨੂੰ ਇਹ ਦੱਸ ਦਿਓ ਵੀ ਜੇਕਰ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਕਿਸੇ ਨੇ ਰਾਬਤਾ ਕਰਨਾ ਹੋਵੇ, ਆਪਣੀ ਪ੍ਰੋਬਲਮ ਸਾਂਝੀ ਕਰਨੀ ਹੋਵੇ ਤੇ ਇੱਕ ਗਲਾਸ ਬਾਬਤ ਕੋਈ ਜਾਣਕਾਰੀ ਹਾਸਲ ਕਰਨੀ ਹੋਵੇ ਤੇ ਕੀ ਰਾਹ ਹੈ?
ਰਾਹ ਬੜੇ ਨੇ, ਪਰ ਉਸ ਤੋਂ ਪਹਿਲਾਂ ਮੈਂ ਇੱਕ ਗਲਾਸ ਦੇ ਫਾਇਦੇ ਗਿਣਾਤੇ ਨੇ। ਹੁਣ ਇੱਕ ਗਲਾਸ ਦੀ ਇੱਕ ਸਾਵਧਾਨੀਆਂ ਵੀ ਦੱਸਣੀਆਂ ਜ਼ਰੂਰੀ ਨੇ, ਕਿਉਂਕਿ ਅਧੂਰੀ ਜਾਣਕਾਰੀ ਪੂਰੀ ਜਾਣਕਾਰੀ ਨਾਲੋਂ ਜ਼ਿਆਦਾ ਭਿਆਨਕ ਹੁੰਦੀ ਹੈ।
ਠੀਕ ਹੈ, ਠੀਕ ਹੈ,
ਇੱਕ ਗਲਾਸ ਦੀ ਸਾਵਧਾਨੀ ਸਭ ਤੋਂ ਪਹਿਲਾਂ ਵੀ ਤੁਸੀਂ ਇੱਕ ਗਲਾਸ ਪੀਣ ਤੋਂ ਬਾਅਦ ਇੱਕ ਘੰਟੇ ਤੱਕ ਪਾਣੀ ਨਹੀਂ ਪੀਣਾ।
ਉਸ ਤੋਂ ਬਾਅਦ ਇੱਕ ਗਲਾਸ ਪੀਣ ਤੋਂ ਬਾਅਦ ਤੁਸੀਂ ਅੰਬ ਦਾ ਇਸਤੇਮਾਲ ਨਹੀਂ ਕਰ ਸਕਦੇ। ਲਾਸਟ ਤੇ ਜਦੋਂ ਤੁਸੀਂ ਇੱਕ ਗਲਾਸ ਲੈ ਲਿਆ ਤਾਂ ਇਹਨੂੰ ਰਾਤ ਨੂੰ ਤੁਸੀਂ ਇਨਟੇਕ ਨਹੀਂ ਕਰਨਾ। ਇਹ ਇੱਕ ਗਲਾਸ ਇਨਟੇਕ ਕਰਨ ਦਾ ਸਹੀ ਸਮਾਂ, ਸਹੀ ਟਰੈਕ ਔਰ ਸਹੀ ਰਿਜ਼ਲਟ ਤੁਹਾਨੂੰ ਦਿਨ ਦੇ ਸਮੇਂ 'ਚ ਆਏਗਾ।
ਜੀ, ਬਹੁਤ ਬਹੁਤ
ਬਿਲਕੁਲ ਜੀ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਮਿਲਣ ਦਾ ਸਮਾਂ ਵਾ, ਉਹ Garha road, Taj market, near bus stand ਦੇ jalandhar ਦੇ ਵਿੱਚ ਅਸੀਂ ਸਥਿਤ ਵਾਂ ਔਰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਹਸਪੀਟਲ ਓਪਨ ਹੁੰਦਾ ਵਾ। ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਤੁਸੀਂ ਆਪਦੀ ਅਪਾਇੰਟਮੈਂਟ ਬੁੱਕ ਕਰਕੇ ਸਾਨੂੰ ਮਿਲ ਸਕਦੇ ਹੋ। ਦੇਸ਼ ਵਿਦੇਸ਼ ਦੇ ਵਿੱਚ ਇਹ ਨੰਬਰ ਅਵੇਲੇਬਲ ਵਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਕਰਨ ਸਾਹਿਬ ਤੁਹਾਡਾ ਵੀ ਤੇ ਨਾਗੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਨਾਗੀ ਇਲੈਕਟ੍ਰੋ ਹੋਮਿਓਪੈਥੀ ਦੇ ਡਾਕਟਰਸ ਡਾਕਟਰ ਕਰਨ ਕਟਾਰੀਆ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਦੋ ਔਲੇ ਤੇ ਇੱਕ ਜਿਹੜਾ ਖੀਰਾ ਹੈ, ਜੇਕਰ ਅਸੀਂ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ ਤਾਂ ਯੂਟੀਆਈ ਨਾਲ ਸੰਬੰਧਿਤ ਕਾਫੀ ਹੱਦ ਤੱਕ ਸਮੱਸਿਆਵਾਂ ਨੂੰ ਅਸੀਂ ਕਾਬੂ ਪਾ ਸਕਦੇ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਲੋਕਾਂ ਵਾਸਤੇ ਇਹ ਵੀਡੀਓ ਬਣਾਈ ਗਈ ਹੈ। ਜੇਕਰ ਤੁਹਾਨੂੰ ਪਰਮਾਤਮਾ ਨਾ ਕਰੇ ਇਸ ਤਰ੍ਹਾਂ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਅਗਰ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਹੈ ਤਾਂ ਜਿਹੜੇ ਲੋਕਾਂ ਨੂੰ ਤੁਹਾਨੂੰ ਲੱਗਦਾ ਕਿ ਵਾਰ-ਵਾਰ ਪਿਸ਼ਾਬ ਜਾਣਾ ਪੈਂਦਾ, ਉਹਦੇ ਨਾਲ ਸਫ਼ਰ ਕਰਨਾ ਬੜਾ ਔਖਾ ਹੋ ਜਾਂਦਾ ਹੈ, ਉਹਦੇ ਨਾਲ ਕਿਸੇ ਪਾਰਟੀ ਦੇ ਵਿੱਚ ਜਾਣਾ ਬੜੀ ਪ੍ਰੋਬਲਮ ਆ ਜਾਂਦੀ ਹੈ, ਵਾਰ-ਵਾਰ ਪਿਸ਼ਾਬ ਜਾਂਦੇ ਨੇ, ਕੋਈ ਮੀਟਿੰਗ ਕਰਨੀ ਬੜੀ ਜਿਹਨੂੰ ਕੋਈ ਔਖੀ ਹੋ ਜਾਂਦੀ ਹੈ ਆਪਣੇ ਕੰਮ ਕਾਰ ਨਾਲ ਸੰਬੰਧਿਤ, ਤਾਂ ਇਹ ਨੁਸਖਾ ਫਾਰਮੂਲਾ ਉਹਨਾਂ ਤੱਕ ਪਹੁੰਚਦਾ ਕਰਨੀ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਧੰਨਵਾਦ।